ਡੇਂਗੂ ਵਿਰੁੱਧ 'ਹਰ ਸ਼ੁੱਕਰਵਾਰ ਡੇਂਗੂ ਤੇ ਵਾਰ' ਮੁਹਿੰਮ ਜਾਰੀ। ਡਾਕਟਰ ਬਲਬੀਰ ਸਿੰਘ ਨੇ ਪਟਿਆਲਾ 'ਚ ਇੱਕ ਵਿਸ਼ੇਸ਼ ਮੁਹਿੰਮ ਦੀ ਅਗਵਾਈ ਕੀਤੀ ਤੇ ਉੱਥੇ ਰਣਜੀਤ ਨਗਰ ਦੇ ਡੇਂਗੂ ਮੱਛਰ ਦੇ ਲਾਰਵੇ ਦੀ ਜਾਂਚ ਕੀਤੀ ਜਾ ਰਹੀ ਹੈ। ਉੱਥੇ ਹੀ ਦੱਸ ਦਈਏ ਕਿ ਡੇਂਗੂ ਕੰਟਰੋਲ ਸੰਬੰਧੀ ਸਿਹਤ ਵਿਭਾਗ ਸਖਤੀ ਦੇ ਨਾਲ ਕੰਮ ਕਰ ਰਿਹਾ ਹੈ।
ਹਾਂ, ਇਹ ਅੱਜ ਦੀ ਜਿਹੜੇ ਸੀਗਾ ਸਾਡਾ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਮੈਂ ਖੁਦ ਕਰਦਾ ਜਾ ਕੇ। ਦੇਖੋ ਤੁਸੀਂ ਏਰੀਏ ਦੇ ਹਿਸਾਬ ਨਾਲ ਇਹ ਜਿਹੜਾ ਸਾਡਾ ਰਣਜੀਤ ਨਗਰ ਹੈ, ਦਸ਼ਮੇਸ਼ ਨਗਰ ਹੈ, ਇਹ ਰਿਲੇਟਿਵਲੀ ਪੌਸ਼ ਏਰੀਆ ਹੈ, ਇੱਥੇ ਕੂਲਰ ਲੋਕਾਂ ਦੇ ਘਰਾਂ 'ਚ ਨਹੀਂ ਹੈ। ਲੇਕਿਨ ਇਹਨਾਂ ਨੇ ਕੀ ਕੀਤਾ ਕਿ ਸਾਰੇ ਘਰਾਂ ਦੇ ਬਾਹਰ ਇਹਨਾਂ ਨੇ ਜਿਹੜੇ ਕਟੋਰੇ ਰੱਖੇ ਆ ਪੰਛੀਆਂ ਵਾਸਤੇ ਔਰ ਜਿਹੜੇ ਡੰਗਰਾਂ ਵਾਸਤੇ, ਇੱਦਾਂ ਵੱਡੇ ਵੱਡੇ ਇਹਨਾਂ ਨੇ ਜਿਹੜੇ ਹੈਗੇ ਆ ਇਹ ਮਤਲਬ ਡਰਮ ਭਰ ਕੇ ਰੱਖ ਡਰਮ ਭਰ ਕੇ ਰੱਖੇ ਹੋਏ ਆ, ਤੇ ਉਹਦੇ ਵਿੱਚ ਨਾ ਬਹੁਤ ਜ਼ਿਆਦਾ ਜਿਹੜਾ ਡੇਂਗੂ ਦਾ ਲਾਰਵਾ ਪੈਦਾ ਹੁੰਦਾ। ਇਹ ਵੀ ਇੱਕ ਸੋਰਸ ਹੈ। ਕਿਸੇ ਦੇ ਫਰਿੱਜ ਦੇ ਟਰੇ, ਬਠਿੰਡੇ ਦੇ ਵਿੱਚ ਸਾਡੇ ਬਹੁਤ ਸਾਰੇ ਹਰ ਘਰ 'ਚ ਗਰੀਬਾਂ ਦੀ ਕਾਲੋਨੀ ਸੀ, ਪੁਰਾਣੇ ਵਾਲੇ ਫਰਿੱਜ ਸੀਗੇ, ਫਰਿੱਜ ਦੀਆਂ ਟਰੇਆਂ ਭਰੀਆਂ ਪਈਆਂ ਸੀ ਡੇਂਗੂ ਨਾਲ। ਤੇ ਪਿੱਛੇ ਜੇ ਮੈਂ ਗੁਰਦਾਸਪੁਰ ਵੀ ਜਾ ਕੇ ਆਇਆ, ਬੜੀ ਜਗ੍ਹਾ ਤੇ ਜਿਹੜਾ ਕੂਲਰ ਹੁੰਦਾ ਡੈਜ਼ਰਟ ਕੂਲਰ, ਉਹਨਾਂ ਵਿੱਚ ਸਾਰਿਆਂ 'ਚ ਮਿਲਦਾ ਆ, ਜਿਹੜੇ ਪੰਛੀਆਂ ਦੇ ਕਟੋਰੇ ਸਾਰਿਆਂ 'ਚ ਮਿਲਦਾ। ਇੱਕ ਅਸੀਂ ਅੱਜ ਜਿਹੜੀ ਤੁਹਾਡੇ ਜਿਹੜੀ ਵਰਕਸ਼ਾਪ ਸੀ ਜਿੱਥੇ ਉਹ ਗੱਡੀਆਂ ਧੋਂਦੇ ਆ, ਉਹਦੇ ਨੀਚੇ ਬਹੁਤ ਜ਼ਿਆਦਾ ਸੀ, ਜਿੱਥੇ ਵਰਕਸ਼ਾਪਾਂ ਹੈਗੀਆਂ ਉਹਨਾਂ ਦੇ ਵਿੱਚ ਬਹੁਤ ਹੈ, ਜਿਹੜੀਆਂ ਕੰਸਟਰਕਸ਼ਨ ਸਾਈਟਸ ਆ ਉੱਥੇ ਪਾਣੀ ਸਟੋਰ ਕਰਦੇ ਆ ਉਹਦੇ ਵਿੱਚ ਬਹੁਤ ਹੈ। ਸੋ ਇਹ ਕਾਮਨ ਸਾਈਟਸ ਹੈਗੀਆਂ ਸਾਰੀਆਂ, ਕੋਈ ਟਾਇਰ ਹੈ, ਕੋਈ ਡੱਬਾ ਸੁੱਟਿਆ ਹੋਇਆ ਕੁਛ, ਇਹ ਸਾਰੀਆਂ ਕਾਮਨ ਸਾਈਟਸ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਇਹ ਜਿਹੜੀਆਂ ਸਾਰੀਆਂ ਗੱਲਾਂ ਮੈਂ ਦੱਸੀਆਂ ਸਾਰੀਆਂ ਉਹਨਾਂ ਦਾ ਧਿਆਨ ਰੱਖੋ ਤੇ ਸ਼ੁੱਕਰਵਾਰ ਨੂੰ ਚੰਗੀ ਤਰ੍ਹਾਂ ਸੁਕਾ ਦਿਓ, ਚਾਹੇ ਪੰਛੀਆਂ ਦਾ ਕਟੋਰਾ ਹੈ, ਚਾਹੇ ਤੁਹਾਡਾ ਘਰ ਦਾ ਡੈਜ਼ਰਟ ਕੂਲਰ ਹੈ, ਚਾਹੇ ਫਰਿੱਜ ਦੀ ਟਰੇ ਹੈ, ਜਾਂ ਤੁਸੀਂ ਕੰਸਟਰਕਸ਼ਨ ਵਾਸਤੇ ਪਾਣੀ ਸਟੋਰ ਕੀਤਾ, ਜਾਂ ਜਾਨਵਰਾਂ ਵਾਸਤੇ ਜਾਂ ਡੰਗਰਾਂ ਵਾਸਤੇ ਤੁਸੀਂ ਜਿਹੜਾ ਹੈਗਾ ਉਹ ਪਾਣੀ ਸਟੋਰ ਰੱਖਦੇ ਹੋ, ਤੇ ਉਹਨੂੰ ਉਹਨੂੰ ਵੀ ਚੰਗੀ ਤਰ੍ਹਾਂ ਸੁਕਾ ਕੇ ਦੋ ਘੰਟੇ ਬਾਅਦ ਫਿਰ।